ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਗਰ ਉਹਨਾਂ ਅਫਸਰਾਂ ਨੂੰ ਅੰਤ ਕੀਤਾ ਗਿਆ ਜਾਂ ਕੋਈ ਰਾਸ਼ਟਰਪਤੀ ਅਵਾਰਡ ਦਿੱਤਾ ਗਿਆ ਤੇ ਅਸੀਂ ਇਹ ਤੋਂ ਅੱਗੇ ਹੋਰ ਕੋਈ ਮੁੱਦਾ ਚੁੱਕਾਂਗੇ। ਸਾਡੇ ਹੱਕ, ਸਾਡੇ ਹੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਰੱਖ।
ਜੋ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਜੋ ਦਿੱਲੀ ਅੰਦੋਲਨ ਚਲਾਇਆ ਸੀ 2020 ਦੇ ਵਿੱਚ, 2020 ਦੇ ਵਿੱਚ ਤੇ 21 ਦੇ ਵਿੱਚ, ਜੋ ਸੈਂਟਰ ਸਰਕਾਰ ਨੇ ਤਿੰਨੇ ਕਾਲੇ ਕਾਨੂੰਨ ਲਾਗੂ ਕੀਤੇ ਸੀ, ਤਿੰਨੇ ਕਾਲੇ ਕਾਨੂੰਨ ਰੱਦ ਕਰਾਏ ਸੀ, ਜਿਹੜੀਆਂ ਬਾਕੀ ਸਾਡੀਆਂ ਮੰਗਾਂ ਸੀ, ਜਿਸ ਤਰ੍ਹਾਂ MSP ਸੀ, ਜੋ ਕਿਸਾਨਾਂ ਦੇ ਪਰਚੇ ਹੋਏ ਸੀ, ਜੋ ਕਿਸਾਨਾਂ ਦੇ ਸੰਦ ਫੜੇ ਸੀ, ਜੋ ਲਖੀਮਪੁਰ ਖੀਰੀ ਦਾ ਜੋ ਉੱਥੇ ਕਤਲ ਕੀਤੇ ਗਏ ਸਾਡੇ ਕਿਸਾਨ, ਉਹਨਾਂ ਦੇ ਜੋ ਸ਼ਰਤਾਂ ਕੀਤੀਆਂ ਸੀ, ਸੈਂਟਰ ਸਰਕਾਰ ਉਹਨਾਂ ਸ਼ਰਤਾਂ ਤੋਂ ਮੁੱਕਰ ਗਈ ਸੀ। ਦੁਬਾਰਾ ਫੇਰ ਅਸੀਂ 12 ਫਰਵਰੀ 2024 ਨੂੰ ਮੰਗ ਪੱਤਰ ਦੇਣ ਵਾਸਤੇ ਦਿੱਲੀ ਜਾ ਰਹੇ ਸੀ, ਕਿਸਾਨ ਸੰਘਰਸ਼ ਕਮੇਟੀ ਸੰਯੁਕਤ ਗੈਰ ਰਾਜਨੀਤਿਕ ਮੋਰਚਾ। ਸਾਨੂੰ ਹਰਿਆਣੇ ਵਾਲੇ ਬਾਰਡਰ ਦੇ ਉੱਤੇ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਨੇ ਮਿਲ ਕੇ ਵੱਡੀ ਸੜਕ ਦੇ ਵਿੱਚ ਇਹਨਾਂ ਨੇ ਕੰਧਾਂ ਕਰਕੇ ਅਗਲੇ ਬੰਨੇ ਸਾਨੂੰ ਦਿੱਲੀ ਦੇ ਬਾਰਡਰ, ਹਰਿਆਣੇ ਦੇ ਬਾਰਡਰ ਤੇ ਡੱਕ ਲਿਆ, ਦਿੱਲੀ ਨਹੀਂ ਜਾਣ ਦਿੱਤਾ। ਸਾਡੇ ਤੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਸੁੱਟੇ ਗਏ, ਫਿਰ ਬਾਅਦ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਉੱਥੇ ਕਿਸਾਨਾਂ ਦੇ ਸੰਦ ਭੰਨੇ ਗਏ। ਹੁਣ ਕੀ ਕੀਤਾ ਇਹ ਸਰਕਾਰ ਨੇ, ਜੋ ਸੈਂਟਰ ਸਰਕਾਰ BJP ਦੀ ਆ, ਉਹਨਾਂ ਤੇ ਹਰਿਆਣੇ ਦੀ ਸਰਕਾਰ ਨੇ ਮਿਲ ਕੇ ਹੁਣ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਸੀ, ਅੱਥਰੂ ਗੈਸ ਸੁੱਟੇ ਸੀ, ਸਾਡਾ ਇੱਕ ਸ਼ੁਭਕਰਨ ਨੌਜਵਾਨ 21-22 ਸਾਲ ਦਾ ਜੋ ਕਤਲ ਕੀਤਾ ਗਿਆ ਗੋਲੀ ਮਾਰ ਕੇ, 400 ਸਾਡਾ ਕਿਸਾਨ ਇਹਨਾਂ ਨੇ ਜ਼ਖਮੀ ਕੀਤੇ ਆ, ਕਿਸੇ ਦੀਆਂ ਅੱਖਾਂ ਚਲੇ ਗਈਆਂ, ਕਿਸੇ ਦੀਆਂ ਲੱਤਾਂ ਚਲੇ ਗਈਆਂ। ਹੁਣ ਇਹ ਕੀ ਕਰਨ ਡਏ ਨੇ? ਸੈਂਟਰ ਸਰਕਾਰ, BJP ਸਰਕਾਰ ਨੇ ਮਿਲ ਕੇ ਹਰਿਆਣੇ ਸਰਕਾਰ ਦੇ ਨਾਲ ਜੋ ਇਹਨਾਂ ਦੇ ਵੱਡੇ ਅਫਸਰ ਨੇ, 6-7 ਵੱਡੇ ਜਿਹੜੇ ਅਫਸਰ ਨੇ ਪੁਲਿਸ ਦੇ, ਜਿਨ੍ਹਾਂ ਨੇ ਕਿਸੇ ਨੇ ਜੋ ਕਿ ਇੱਕ ਨਵਾਂ ਹੀ ਇੱਕ ਨਮੂਨਾ ਦੇਣ ਡਏ ਨੇ ਕਿ ਇਹਨਾਂ ਨੇ ਕਿਸਾਨਾਂ ਨੂੰ ਰੱਜ ਕੇ ਕੁੱਟਿਆ ਏ, ਮਾਰਿਆ ਏ, ਜ਼ਖਮੀ ਕੀਤੇ ਨੇ, ਸੰਦ ਤੋੜੇ ਨੇ, ਤੇ ਇਹ ਇੱਕ ਉਹਨਾਂ ਨੂੰ ਅਵਾਰਡ ਦੇਣ ਡਏ ਨੇ ਵੀ ਤੁਸਾਂ ਬਹੁਤ ਚੰਗਾ ਕੰਮ ਕੀਤਾ ਏ। ਲੱਖ ਲਾਹਨਤ ਆ ਇਹੋ ਜਿਹੀ ਸਰਕਾਰ ਤੇ। ਇਹ ਜੋ BJP ਨੇ ਕਿਸਾਨਾਂ ਤੇ ਧੱਕੇ ਕੀਤੇ ਨੇ ਰੱਜ ਕੇ, ਇਹਨਾਂ ਨੂੰ ਹੁਣ ਇਸੇ ਕਰਕੇ ਅੱਜ 1 ਅਗਸਤ ਨੂੰ ਮੋਦੀ ਦੇ ਪੁਤਲੇ ਫੂਕਣ ਦਾ ਪ੍ਰਬੰਧ ਕੀਤਾ ਸੀ, ਜੋ ਅੱਜ ਅਸੀਂ ਇਹ ਲਾਖਣਾ ਚੌਂਕ ਦੇ ਵਿੱਚ ਮੋਦੀ ਦਾ ਪੁਤਲਾ ਫੂਕ ਰਹੇ ਹਾਂ। ਸਾਨੂੰ ਬੜਾ ਇਸ ਚੀਜ਼ ਦਾ ਦੁੱਖ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਗਰ ਉਹਨਾਂ ਅਫਸਰਾਂ ਨੂੰ ਹਰਿਆਣੇ ਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਾਂ ਕੋਈ ਰਾਸ਼ਟਰਪਤੀ ਅਵਾਰਡ ਦਿੱਤਾ ਗਿਆ, ਤੇ ਅਸੀਂ ਇਹ ਤੋਂ ਅੱਗੇ ਹੋਰ ਕੋਈ ਮੁੱਦਾ ਚੁੱਕਾਂਗੇ ਜਾਂ ਕੋਈ ਤਗੜਾ ਸੰਘਰਸ਼ ਕਰਾਂਗੇ। ਬੀਜੇਪੀ ਨੂੰ ਦੱਸ ਦਿਆਂਗੇ ਵੀ ਕਿਸਾਨਾਂ ਨੂੰ ਕੁੱਟ ਕੇ ਤੇ ਅਵਾਰਡ ਕਿਸ ਤਰ੍ਹਾਂ ਦਿੱਤੇ ਜਾਂਦੇ ਨੇ। ਅਸੀਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਇਹ ਅੱਜ ਅਸੀਂ ਚੇਤਾਵਨੀ ਦਿੰਦੇ ਹਾਂ ਸੈਂਟਰ ਸਰਕਾਰ ਨੂੰ ਕਿ ਆਪਣੀਆਂ ਆਦਤਾਂ ਤੋਂ ਬਾਜ਼ ਆ ਜੇ, ਕਿਉਂ ਸਾਡੀਆਂ ਮੰਗਾਂ ਨੇ, ਐਮਐਸਪੀ ਤੇ ਗਰੰਟੀ ਮੰਗਦੇ ਆ, ਕਿਉਂ ਜਿੰਨਾ ਚਿਰ ਸਾਡਾ ਗਰੰਟੀ ਕਾਨੂੰਨ ਨਹੀਂ ਬਣਦਾ ਸਾਡੀਆਂ ਜਿਣਸਾਂ ਤੇ, ਓਨਾ ਚਿਰ ਕਿਸਾਨ ਕਦੇ ਵੀ ਉਤਾਂਹ ਨਹੀਂ ਉੱਠ ਸਕਦਾ। ਕਿਸਾਨ ਰਗੜਿਆ ਪਿਆ ਇਹ ਵੇਲੇ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਜੋ ਇਹ ਤੋਂ ਤਗੜੇ ਸੰਘਰਸ਼ ਕਰਾਂਗੇ। ਹਰ ਪਿੰਡ ਦੇ ਵਿੱਚ 15 ਜਨਵਰੀ ਨੂੰ, 15 ਅਗਸਤ ਨੂੰ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਟਰੈਕਟਰਾਂ ਦੇ ਨਾਲ ਇੱਕ ਰੋਡ ਮਾਰਚ ਕੀਤਾ ਜਾਊਗਾ। ਜੇ ਸਰਕਾਰ ਆਪਣੀਆਂ ਆਦਤਾਂ ਤੋਂ ਨਹੀਂ ਹਟਦੀ ਤੇ ਦਿੱਲੀ ਨੂੰ ਫੇਰ ਦੁਬਾਰਾ ਚਾਲੇ ਪਾਵਾਂਗੇ। ਇਸੇ ਤਰ੍ਹਾਂ ਹੀ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਗੀ ਸਰਕਾਰ, ਸੈਂਟਰ ਸਰਕਾਰ ਦੀਆਂ ਮੰਗਾਂ ਨਹੀਂ ਦਿੰਦੀ, ਓਨਾ ਚਿਰ ਸਾਡਾ ਇਹ ਸੰਘਰਸ਼ ਚਾਲੂ ਰਹੂਗਾ। ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜੋ ਕਰਜ਼ੇ ਨੇ ਉਹ ਨਾ ਮਾਫ ਕਰੇ, ਐਮਐਸਪੀ ਦੀ ਜਿੰਨਾ ਚਿਰ ਪੱਕੀ ਗਰੰਟੀ ਨਹੀਂ ਬੱਝਦੀ, ਲਖੀਮਪੁਰ ਖੀਰੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੂਗਾ।